ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ, ਤੇ ਆਪਾਂ ਵੀ ਵਧੀਆ ਠੀਕ ਠਾਕ ਆ। ਤੇ ਅੱਜ ਦੇ ਆਪਣੇ ਦਿਨ ਦੀ ਸ਼ੁਰੂਆਤ ਹੋ ਗਈ ਸੂਰਜ ਨਿਕਲਣ ਤੋਂ ਪਹਿਲਾਂ। ਪਹਿਲਾ ਗਾਡਰ ਚੁੱਕ ਲਿਆ ਆਪਾਂ ਆਣ ਕੇ, ਪਹਿਲਾ ਗਾਡਰ ਕਰਨੀਆਂ ਕਰੇਨਾਂ। ਇਹ ਹੁਣ ਲੋਡ ਕਰਨਗੇ, ਆਪਾਂ ਲੈ ਕੇ ਜਾਵਾਂਗੇ ਤੇ ਲੌਂਚੀ ਕਰਾਂਗੇ। ਤੇ ਮੈਂ ਸੋਚਿਆ ਚੱਲ ਅੱਜ ਬਲੌਗ ਦੀ ਸਟਾਰਟ ਇੱਥੋਂ ਹੀ ਕਰ ਲੈਂਦੇ ਆ। ਤੇ ਅਗਾੜੀ ਅਗਾੜੀ ਕੀ ਹੁੰਦਾ, ਅੱਜ ਸਾਰਾ ਦਿਨ ਆਪਾਂ ਕੀ ਕੀ ਕਰਦੇ ਆ, ਮਿਲਦੇ ਆ ਆਪਾਂ ਤੁਹਾਨੂੰ, ਤੁਸੀਂ ਜੁੜੇ ਰਹੋ ਆਪਣੇ ਨਾਲ। ਧੰਨਵਾਦ। ਨਦੀ 'ਚ ਪਾਣੀ ਵਧ ਗਿਆ, ਆਪਾਂ ਇੱਧਰ ਆਣ ਕੇ ਬੈਠੇ। ਰੈਂਪ ਹੀ ਕੱਢੀ ਗਿਆ, ਗਾਡਰ ਰਹਿ ਗਏ ਬਸ, ਇੱਥੋਂ ਤੱਕ ਹੋ ਗਏ ਸਾਰਾ। ਆਹ ਸਲੈਬ ਹੋ ਗਈ ਇੱਥੋਂ ਤੱਕ। ਲੋ ਵੀ ਮਿੱਤਰੋ, ਸ਼ਾਮਾਂ ਦਾ ਹੋ ਗਿਆ ਟਾਈਮ ਤੇ ਗਾਡਰ ਇੱਧਰ ਦੋ ਹੋ ਗਏ ਆ ਨਵੇਂ ਸਪੈਨ 'ਚ, ਤੇ ਗਾਡਰ ਰਹਿ ਗਏ ਸਾਰੇ ਇੱਧਰ 8 ਤੇ 8 16, 16 4 20 ਤੇ 22 ਗਾਡਰ ਰਹਿ ਗਏ। ਤੇ ਨਦੀ 'ਚ ਪਾਣੀ ਵੀ ਬਹੁਤ ਵਧ ਗਿਆ। ਮਤਲਬ ਅੱਜ ਆਪਾਂ ਉਹ ਕਲਿੱਪ ਪਾਵਾਂਗੇ ਵਿੱਚ, ਜਦੋਂ ਇਹਦਾ ਪਾਣੀ ਆਉਂਦਾ ਹੈ ਨਦੀ ਦੇ ਵਿੱਚ ਤੇ ਕਿੰਨਾ ਕੁ ਪਾਣੀ ਆਉਂਦਾ। ਉਹ ਕਲਿੱਪ ਪੁਰਾਣੀ ਪਈ ਆ ਆਪਣੇ ਕੋਲ, ਉਹ ਪਾਵਾਂਗੇ ਤੇ ਉਹਦੇ ਵਿੱਚ ਤੁਹਾਨੂੰ ਦਿਖਾਵਾਂਗੇ। ਬਾਕੀ ਚੱਲੀ ਜਾਂਦਾ ਕਾਰੋਬਾਰ ਠੀਕ ਠਾਕ। ਅੱਜ ਦਾ ਬਲੌਗ ਬਣਿਆ ਹੀ ਨਹੀਂ, ਸਿਰਫ ਇੱਕ ਦੋ ਕਲਿੱਪਾਂ ਹੀ ਆ, 3-4 ਮਿੰਟ ਦਾ ਬਲੌਗ ਹੋਣਾ ਆਪਣਾ। ਕਰੇਨਾਂ ਆਪਣੀਆਂ ਲੱਗੀਆਂ ਪੂਰੀਆਂ ਜ਼ਬਰਦਸਤ। ਪੁਲ ਪੂਰਾ ਉਹ ਉਦੋਂ ਤੱਕ ਤਿਆਰ ਹੋ ਗਿਆ, ਉਹ ਉਦੋਂ ਤੱਕ ਸਲੈਬ ਹੋ ਗਈ। ਆਹ ਸਲੈਬ ਰਹਿ ਗਈ ਕਰਨ ਵਾਲੀ, 2-3 ਮਹੀਨੇ ਜੇ, ਮਹੀਨੇ ਡੇਢ ਮਹੀਨੇ 'ਚ ਤਿਆਰ ਹੋ ਜਾਣਾ। ਉਹ ਵੀ ਮਿੱਤਰੋ, ਪਾਣੀ ਦੀ ਤੇ ਬਹੁਤ ਤਿਹਾਰ ਹੋ ਗਈ ਹੈ। ਮਿੱਟੀ ਇੱਧਰੋਂ ਹੋਰ, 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 ਹੋਰ ਖੁਰ ਗਈ ਮਿੱਟੀ ਇੱਧਰੋਂ। ਬਹੁਤ ਮਿੱਟੀ ਆ, ਉਹ ਵੀ ਡਿੱਗਦੀ ਜਾਂਦੀ ਮਿੱਟੀ। ਪਾਣੀ ਬਹੁਤ ਜ਼ਿਆਦਾ ਤੇਜ਼ ਆ ਗਿਆ। ਇੱਧਰੋਂ ਮਿੱਟੀ ਸਾਰੀ ਖੁਰ ਗਈ। ਆਹ ਵੀ ਮਿੱਟੀ ਡਿੱਗਣ ਹੀ ਆਈ ਬਸ ਥੋੜ੍ਹੇ ਟਾਈਮ। ਉੱਧਰ ਅਗਾੜੀ ਵਿਖਾਉਣੇ। ਇੱਧਰ ਸਾਰੇ ਸਲੈਬ ਹੋ ਗਈ, ਬਹੁਤ ਵਧੀਆ ਸਲੈਬ ਹੋਈ ਸਾਰੇ ਟੋਟਲ। ਸਭ ਤੋਂ ਪਹਿਲਾਂ ਗਾਡਰ ਇੱਥੋਂ ਸ਼ੁਰੂ ਕੀਤੇ ਸੀ, ਪਹਿਲਾਂ ਗਾਡਰ। ਪਾਣੀ ਬਹੁਤ ਤੇਜ਼ੀ ਨਾਲ ਚੱਲਦਾ, ਹੁਣ ਡਰ ਹੀ ਲੱਗਦਾ। ਆਹ ਲੱਕੜ ਕਿੱਥੋਂ ਰੁੜ੍ਹ ਕੇ ਆਈ ਇਹਦੇ? ਲੱਕੜ ਮੈਂ ਟੁੱਬ ਲੱਗਾ।
ਹੋਰ ਜ਼ਿਆਦਾ ਤੇਜ਼।